ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਤੁਹਾਡੇ ਨਾਲ ਕੁਝ ਜ਼ਰੂਰੀ ਗੱਲਾਂ ਕਰਨੀਆਂ ਸੀਗੀਆਂ ਠੱਗੀ ਬਾਰੇ, ਵੀ ਠੱਗੀ ਕਿੱਦਾਂ ਵੱਜਦੀ ਬੰਦੇ ਨਾਲ। ਅਤੇ ਇੱਕ ਆਹ ਛੋਟੀ ਜਿਹੀ ਚੀਜ਼ ਆ ਮੇਰੇ ਕੋਲੇ, ਤੁਸੀਂ ਹੈਰਾਨ ਰਹਿ ਜਾਓਗੇ ਵੀ ਇਹਦੇ ਤੋਂ ਵੀ ਠੱਗੀ ਵੱਜਣ ਲੱਗ ਗਈ। ਆਹ ਪੈਨ ਡਰਾਈਵ ਆ, ਸਨ ਡਿਸਕ ਦੀ ਪੈਨ ਡਰਾਈਵ ਆ ਇਹ। ਇਹ ਹੈਗੀ ਆ ਚੌਂਹਠ ਜੀ ਬੀ ਦੀ। ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਦਾ ਕੈਮਰੇ ਦੇ। ਚੌਂਹਠ ਜੀ ਬੀ ਦੀ ਆ ਇਹ। ਇਹ ਆਮ ਹੀ ਤੁਸੀਂ ਦੇਖੀਆਂ ਹੋਣਗੀਆਂ, ਇਹ ਟਰੈਕਟਰਾਂ ਵਾਲੇ ਡਿੱਕਾਂ 'ਤੇ ਲੱਗੀਆਂ ਹੋਈਆਂ, ਗਾਣੇ ਚੱਲਦੇ ਹੁੰਦੇ ਨਾ ਵਿੱਚ, ਜੋ ਮਰਜ਼ੀ ਭਰ ਲਓ, ਫਿਲਮ ਭਰ ਲਓ, ਗਾਣੇ ਭਰ ਲਓ। ਅਤੇ ਇਹਦੇ ਤੋਂ ਹੁਣ ਠੱਗੀ ਵੱਜਣ ਲੱਗੀ ਆ। ਅਤੇ ਇਹਦੇ ਤੋਂ ਤੁਹਾਨੂੰ ਦੱਸਦੇ ਵੀ ਕੀ ਕਾਰਨ ਆ ਠੱਗੀ ਦਾ, ਕਿਵੇਂ ਵੱਜਦੀ ਆ, ਕਿਵੇਂ ਬਚਿਆ ਜਾ ਸਕਦਾ। ਇਹ ਤੋਂ ਸਾਰੀਆਂ ਗੱਲਾਂ ਆਪਾਂ ਇਸ ਵੀਡੀਓ ਵਿੱਚ ਕਰਾਂਗੇ, ਅਤੇ ਤੁਸੀਂ ਗੌਰ ਨਾਲ ਵੀਡੀਓ ਦੇਖਿਓ ਅਤੇ ਅੱਗੇ ਸ਼ੇਅਰ ਕਰਿਓ, ਕਿਸੇ ਦੇ ਕੰਮ ਆ ਸਕੇ। ਹੁੰਦਾ ਕੀ ਆ ਬਾਈ ਜੀ, ਜਿਹੜੇ ਜਿਹੜੇ ਠੱਗ ਆਉਂਦੇ ਆ ਇਹ ਲੈ ਕੇ ਪੈਨ ਡਰਾਈਵ, ਉਹ ਇਸ ਨੂੰ ਉਹਨਾਂ ਕੋਲੇ ਹੁੰਦੀਆਂ, ਇਹਦੇ ਵਿੱਚ ਨਾ ਇੱਕ ਸੋਫਟਵੇਅਰ ਇੰਸਟਾਲ ਕੀਤਾ ਜਾਂਦਾ ਠੱਗਾਂ ਵੱਲੋਂ। ਅਤੇ ਉਹ ਜਦ ਤੁਸੀਂ ਇਹਨੂੰ ਚੱਕ ਲੈਂਦੇ ਆ, ਉਹ ਉਹ ਕੀ ਕਰਦੇ ਆ, ਜਦੋਂ ਆਉਂਦੇ ਆ ਉਹ ਉਹ ਪਹਿਲਾਂ ਤਾਂ ਇਹਨਾਂ ਨੂੰ ਜਾਂ ਕੋਈ ਦੁਕਾਨ 'ਤੇ ਵੜਦੇ ਟੈਲੀਫੋਨ ਵਾਲੀ 'ਤੇ, ਉਹ ਕਾਊਂਟਰ 'ਤੇ ਰੱਖ ਕੇ ਭੁੱਲ ਜਾਣਗੇ, ਜਾਣ ਕੇ ਛੱਡ ਜਾਂਦੇ ਆ ਵੀ ਆਪਦਿਆਂ ਨੇ ਕਹਿਣਗੇ ਵੀ ਇਹ ਭੁੱਲ ਗਏ। ਅਤੇ ਜਾਂ ਉਹ ਸਕੂਲਾਂ ਕਾਲਜਾਂ ਦੇ ਮੂਹਰੇ ਰਸਤੇ 'ਚ ਸਿੱਟ ਜਾਂਦੇ ਆ, ਬੱਚੇ ਚੱਕ ਲੈਂਦੇ ਆ। ਹੁਣ ਗਿਆਰ੍ਹਵੀਂ ਬਾਰ੍ਹਵੀਂ ਵਾਲੇ ਮੁੰਡੇ ਜਿਹੜੇ ਪੜ੍ਹਦੇ ਆ, ਸਕੂਲਾਂ ਕਾਲਜਾਂ 'ਚ ਜਾਂਦੇ ਆ ਜਿਹੜੇ, ਉਹ ਚੱਕ ਲੈਂਦੇ। ਉਹ ਕਹਿੰਦੇ ਵੀ ਕੰਮ ਦੀ ਬੜੀ ਚੀਜ਼ ਆ, ਟਰੈਕਟਰ 'ਤੇ ਲਾਵਾਂਗੇ, ਗਾਣੇ ਭਰਾਂਗੇ ਅਤੇ ਮੌਜ ਨਾਲ ਸੁਣਾਂਗੇ, ਜਾਂ ਕਹਿੰਦਾ ਵੀ ਵਿਆਹ ਵਾਲੀ ਫਿਲਮ ਭਰਾਂਗੇ, ਕੋਈ ਵੀ ਭਰ ਲਓ, ਕੁਛ ਵੀ ਭਰ ਲਓ, ਕੁਛ ਵੀ ਡਾਊਨਲੋਡ ਕਰ ਲਓ, ਇਹਦੇ 'ਚ ਸਾਰਾ ਕੁਛ ਆ ਜਾਂਦਾ ਵਾ। ਲਾਲਚ 'ਚ ਹੀ ਬੰਦਾ ਫਸਦਾ। ਅਤੇ ਉੱਦਾਂ ਮੇਰੇ ਹਿਸਾਬ ਨਾਲ ਰੇਟ ਇਹਦਾ ਤਾਂ ਮੈਂ ਚੈੱਕ ਨਹੀਂ ਕੀਤਾ ਕਿੰਨਾ ਹੋ ਸਕਦਾ, ਮੈਨੂੰ ਵੀ ਲੱਭੂਗੀ ਵੈਸੇ ਇਹ। ਅਤੇ ਮੈਂ ਚੈੱਕ ਕਰਿਆ ਵੀ ਕੀ ਹਿਸਾਬ ਕਿਤਾਬ ਇਹਦਾ ਸਾਰਾ। ਅਤੇ ਜਦੋਂ ਤੁਸੀਂ ਇਹਨੂੰ ਚੱਕ ਕੇ ਆਪਦੇ ਕੰਪਿਊਟਰ ਦੇ ਵਿੱਚ ਲਾਉਂਗੇ, ਜਾਂ ਕੰਪਿਊਟਰ ਜਾਂ ਲੈਪਟਾਪ ਦੇ ਵਿੱਚ ਕਿਤੇ ਵੀ ਇਹਨੂੰ ਪਾਉਂਗੇ, ਇਹਦੇ ਵਿੱਚ ਇੱਕ ਸੋਫਟਵੇਅਰ ਇੰਸਟਾਲ ਕੀਤਾ ਜਾਂਦਾ, ਉਹਨਾਂ ਨੂੰ ਪਹਿਲਾਂ ਹੀ ਵਿੱਚ ਭਰਿਆ ਹੁੰਦਾ ਇਹਦੇ, ਉਹ ਐਟੋਮੈਟਿਕ ਹੀ ਤੁਹਾਡੇ ਕੰਪਿਊਟਰ ਦੇ ਵਿੱਚ ਜਾਂ ਲੈਪਟਾਪ ਦੇ ਵਿੱਚ ਐਟੋਮੈਟਿਕ ਇੰਸਟਾਲ ਹੋ ਜਾਣਾ। ਉਹਨੇ ਇੰਸਟਾਲ ਹੋ ਗਿਆ ਜਦੋਂ, ਉਹਨੇ ਸਾਰਾ ਡਾਟਾ ਤੁਹਾਡਾ ਲੀਕ ਕਰ ਦੇਣਾ। ਜੋ ਵੀ ਤੁਹਾਡੇ ਲੈਪਟਾਪ ਦੇ ਵਿੱਚ ਡਾਟਾ ਹੈ ਸਾਰਾ ਤੁਹਾਡਾ, ਉਹ ਸਾਰਾ ਡਾਟਾ ਉਹਨੇ ਤੁਹਾਡਾ ਲੀਕ ਕਰ ਦੇਣਾ। ਉਹ ਗਾਂਹ ਵਾਲੇ ਬੰਦਿਆਂ ਕੋਲੇ, ਜਿੰਨਾ ਜਿਨ੍ਹਾਂ ਨੇ ਸਿੱਟੀਆਂ ਹੋਣਗੀਆਂ, ਉਹਨਾਂ ਕੋਲੇ ਪਹੁੰਚ ਜਾਣਾ ਡਾਟਾ ਇਹ। ਅਤੇ ਇੱਦਾਂ ਇਹਦੇ ਤਾਂ ਠੱਗੀ ਵੱਜਦੀ ਆ ਤੁਹਾਡਾ, ਜਾਣੀ ਕਿ ਪ੍ਰਾਈਵੇਸੀ ਕੋਈ ਵੀ ਤੁਹਾਡੇ ਬੈਂਕ ਦਾ ਤੁਸੀਂ ਉਹਦੇ ਗੂਗਲ 'ਚ ਖੋਲ੍ਹਦੇ ਆ, ਕੁਛ ਵੀ ਤੁਹਾਡੇ ਬੈਂਕ ਬਾਰੇ ਪਾਸਵਰਡ, ਓ ਟੀ ਪੀ ਸਾਰਾ ਉਹਨਾਂ ਕੋਲ ਸ਼ੇਅਰ ਹੋ ਜਾਣਾ ਆਟੋਮੈਟਿਕ ਹੀ। ਠੀਕ ਆ, ਤੁਸੀਂ ਇਹਨੂੰ ਕਿਸੇ ਲੈਪਟਾਪ ਨਾਲ ਨਹੀਂ ਜੋੜਨਾ, ਤੁਹਾਨੂੰ ਲੱਭਦੀ ਵੀ ਇਹ ਨਾ, ਤੁਸੀਂ ਇਹਨੂੰ ਕੰਪਿਊਟਰ 'ਚ ਪਾਉਣਾ। ਹੁਣ ਇਸ ਤੋਂ ਬਚਿਆ ਕਿਵੇਂ ਜਾਂਦਾ, ਜੇ ਤੁਸੀਂ ਯੂਜ਼ ਵੀ ਕਰਨੀ, ਇਹਦਾ ਵੀ ਤਰੀਕਾ ਹੈਗਾ ਇੱਕ। ਤੁਸੀਂ ਇਹਨੂੰ ਚੱਕ ਲਈ ਜਦੋਂ, ਇਹਨੂੰ ਯੂਜ਼ ਕਰਨਾ ਸੌਖਾ ਤਰੀਕਾ ਬਹੁਤ ਹੀ। ਪਹਿਲਾਂ ਇਹਨੂੰ ਉਹੇ ਜਿਹੇ ਲੈਪਟਾਪ ਦੇ ਵਿੱਚ ਪਾਓ ਜਿਹਦੇ 'ਚ ਤੁਹਾਡਾ ਕੋਈ ਪ੍ਰਾਈਵੇਸੀ ਵਾਲਾ ਕੋਈ ਨਹੀਂ ਹੈਗਾ ਗਾ, ਵਾਧੂ ਹੋ ਜਾਣਗੇ ਲੈਪਟਾਪ, ਜਿਹਦੇ 'ਚ ਤੁਸੀਂ ਪਾਸਵਰਡ ਬੈਂਕ ਦੇ ਜਾਂ ਕੋਈ ਵੀ ਸਾਈਟਾਂ ਨਹੀਂ ਖੋਲ੍ਹਦੇ, ਉੱਥੇ ਪਾ ਕੇ ਇਹਨੂੰ ਪਹਿਲਾਂ ਇਹਨੂੰ ਫੋਰਮੈਟ ਮਾਰੋ।
ਫੋਰਮੈਟ ਮਾਰ ਕੇ ਫਿਰ ਤੁਸੀਂ ਇਹਦੇ 'ਚ ਅਗਲੀ ਕਾਰਵਾਈ ਕਰ ਸਕਦੇ ਆ। ਗਾਣੇ ਭਰਨੇ ਨੇ ਗਾਣੇ ਭਰ ਸਕਦਾ, ਫਿਲਮ ਭਰਨੀ ਫਿਲਮ ਭਰ ਸਕਦਾ, ਵਿਆਹ ਵਾਲੀ ਮੂਵੀ ਡਾਊਨਲੋਡ ਕਰਨੀ ਹੈ ਉਹ ਕਰ ਸਕਦਾ, ਜੋ ਮਰਜ਼ੀ ਕਰੋ ਤੁਸੀਂ। ਪਹਿਲਾਂ ਇਹਨੂੰ ਉਸ ਕੰਪਿਊਟਰ ਦੇ ਵਿੱਚ, ਲੈਪਟਾਪ ਦੇ ਵਿੱਚ ਪਾਉਣਾ ਜਿਹੜਾ ਵਾਧੂ ਤੁਹਾਡੇ ਪਿਆ ਘਰੇ। ਤੁਸੀਂ ਜਿਹੜਾ ਆਮ ਯੂਜ਼ ਕਰਦੇ ਆ, ਪਰਸਨਲ ਤੁਹਾਡਾ ਲੈਪਟਾਪ ਆ, ਪਰਸਨਲ ਤੁਹਾਡਾ ਕੰਪਿਊਟਰ, ਉਹਦੇ ਵਿੱਚ ਨਹੀਂ ਪਾਉਣਾ ਤੁਸੀਂ ਇਹਨੂੰ, ਕਿਉਂਕਿ ਉਹਦਾ ਤੁਹਾਡਾ ਸਾਰਾ ਡਾਟਾ ਲੀਕ ਕਰ ਲੈਣਾ ਉਹਨੇ, ਆਟੋਮੈਟਿਕ ਉਹਦੇ ਕੋਲ ਜਾ ਵੜਨਾ ਜੋ ਤੁਸੀਂ ਪਾਤੀ। ਪਹਿਲਾਂ ਦੂਜੇ ਕੰਪਿਊਟਰ ਦੇ ਵਿੱਚ ਪਾ ਕੇ ਇਹਨੂੰ ਇਹਨੂੰ ਚੰਗੀ ਤਰ੍ਹਾਂ ਫੋਰਮੈਟ ਮਾਰੋ ਤੇ ਬਾਕੀ ਫੇਰ ਉਸ ਤੋਂ ਬਾਅਦ 'ਚ ਇਹਨੂੰ ਯੂਜ਼ ਕਰੋ। ਆਪਦੇ ਟਰੈਕਟਰ ਦੇ ਡੈਕ 'ਤੇ ਲਾ ਲਓ, ਜੋ ਮਰਜ਼ੀ ਕਰੋ, ਗਾਣੇ ਭਰੋ, ਜੋ ਮਰਜ਼ੀ ਕਰੋ। ਤਾਂ ਕਰਕੇ ਥੋੜ੍ਹੀ ਜਿਹੀ ਤੁਹਾਨੂੰ ਜਾਣਕਾਰੀ ਦੇਣੀ ਸੀਗੀ। ਇੱਦਾਂ ਦੀਆਂ ਚੀਜ਼ਾਂ ਤੋਂ ਬਚੋ। ਜੇ ਕੋਈ ਰਸਤੇ 'ਚ ਚੀਜ਼ ਵੀ ਤੁਹਾਨੂੰ ਲੱਭਦੀ ਆ, ਜ਼ਿਆਦਾ ਲਾਲਚ 'ਚ ਨਾ ਆਇਆ ਕਰੋ। ਪਹਿਲਾਂ ਉਹਨੂੰ ਵੇਖੋ ਵੀ ਕਿਵੇਂ ਆ, ਕਿਵੇਂ ਸਿੱਟੀ ਹੈ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲੈ ਕੇ ਉਹਦੀ ਫੇਰ ਉਹਦੇ 'ਤੇ ਅਗਲੀ ਕਾਰਵਾਈ ਕਰਿਆ ਕਰੋ। ਸ਼ੇਅਰ ਕਰੋ, ਖਾਸ ਕਰਕੇ ਜਿਹੜੇ ਮੁੰਡੇ ਕਾਲਜਾਂ 'ਚ ਜਾਂਦੇ ਆ, ਸਕੂਲਾਂ 'ਚ ਜਾਂਦੇ ਆ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਵਾਲੇ, ਕਿਉਂਕਿ ਉਹੀ ਜ਼ਿਆਦਾ ਚੱਕਦੇ ਇਹਨਾਂ ਨੂੰ, ਉਹੀ ਯੂਜ਼ ਕਰਦੇ ਆ, ਖਾਸ ਕਰਕੇ ਦੁਕਾਨ ਵਾਲੇ ਵੀਰ। ਜੇ ਹੁਣ ਸ਼ਹਿਰਾਂ 'ਚ ਦੁਕਾਨਾਂ ਵਾਲੇ, ਮੋਬਾਈਲਾਂ ਦੀਆਂ ਦੁਕਾਨਾਂ ਵਾਲੇ ਜਿਹੜੇ ਕੰਪਿਊਟਰ 'ਤੇ ਕੰਮ ਕਰਦੇ ਆ, ਬੈਂਕਾਂ 'ਚ ਕੰਮ ਕਰਦੇ ਆ। ਇੱਕ ਸੱਚ ਹੋਰ ਇਹਦੀ ਗੱਲ ਆ ਜਿਹੜੀ ਬੈਂਕਾਂ 'ਚ ਜ਼ਿਆਦਾਤਰ ਬੈਂਕਾਂ 'ਚੋਂ ਮਿਲਦੀਆਂ ਇਹ, ਜਿਵੇਂ ਕੋਈ ਵੀ ਸ਼ਹਿਰ 'ਚ ਬੈਂਕ ਆ, ਪ੍ਰਾਈਵੇਟ ਬੈਂਕ ਆ, ਸਰਕਾਰੀ ਬੈਂਕ ਆ, ਜ਼ਿਆਦਾਤਰ ਇਹ ਬੈਂਕਾਂ ਦੇ ਬਾਰਾਂ ਮੂਹਰੋਂ ਮਿਲਦੀਆਂ ਇਹ। ਬੈਂਕਾਂ ਦੇ ਕਾਊਂਟਰ 'ਤੇ ਰੱਖ ਕੇ ਜਾਣ ਕੇ ਉਹ ਛੱਡ ਜਾਂਦੇ, ਕਹਿ ਦਿੰਦੇ ਭੁੱਲ ਗਏ ਸੀ। ਇਹ ਬੈਂਕਾਂ ਵਾਲੇ ਵੀਰ ਉਹਨਾਂ ਤੱਕ ਸ਼ੇਅਰ ਕਰੋ ਵੱਧ ਤੋਂ ਵੱਧ। ਇਹ ਦੁਕਾਨ ਵਾਲੇ, ਸ਼ਹਿਰਾਂ 'ਚ ਦੁਕਾਨਾਂ ਵਾਲੇ ਜਿੰਨੇ ਵੀ ਕੰਪਿਊਟਰ 'ਤੇ ਕੰਮ ਕਰਦੇ ਆ ਅਤੇ ਸਕੂਲਾਂ ਕਾਲਜ ਵਾਲੇ ਮੁੰਡੇ ਆ ਜਿਹੜੇ ਅਤੇ ਬੈਂਕ ਵਾਲੇ, ਉਹਨਾਂ ਤੱਕ ਵੱਧ ਤੋਂ ਵੱਧ ਭੇਜੋ ਇਹ, ਗਰੁੱਪਾਂ 'ਚ ਪਾਓ, ਸ਼ੇਅਰ ਕਰੋ ਵੀਡੀਓ ਨੂੰ ਇਹ, ਤਾਂ ਜੋ ਕਿਸੇ ਦੇ ਕੰਮ ਆ ਸਕੇ। ਇੱਕ ਹੋਰ ਤੁਹਾਡੇ ਨਾਲ ਥੋੜ੍ਹੀ ਜਾਣਕਾਰੀ ਸ਼ੇਅਰ ਕਰਨੀ ਸੀਗੀ ਅਤੇ ਇਹ ਵੀ ਬਹੁਤ ਇੰਪੋਰਟੈਂਟ ਗੱਲ ਆ ਤੁਹਾਡੇ ਵਾਸਤੇ, ਜੋ ਜਿਨ੍ਹਾਂ ਵੀਰਾਂ ਦੇ ਸੜਕ ਦੇ ਘਰ ਲੱਗਦੇ ਆ ਉਹਨਾਂ ਵਾਸਤੇ ਬਹੁਤ ਹੀ ਜ਼ਰੂਰੀ ਗੱਲ ਆ ਇਹ, ਅਤੇ ਧਿਆਨ ਦੇਣਾ ਇਹਦੇ ਵੱਲ, ਕਿਉਂਕਿ ਇਹਨਾਂ ਦੇ ਟੋਲੇ ਬਣੇ ਹੋਏ ਆ, ਟੋਡੀ ਆਉਂਦੇ ਸਾਰੇ ਇਕੱਠੇ ਹੋ ਕੇ ਹੀ ਆ ਇਹ। ਪਹਿਲਾਂ ਮੂਹਰੇ ਦੋ ਚੌਂ ਨੂੰ ਭੇਜ ਦਿੰਦੇ ਆ ਇਹ, ਜਿਨ੍ਹਾਂ ਵੀਰਾਂ ਦੇ ਸੜਕ ਦੇ ਘਰ ਲੱਗਦੇ ਉਹਨਾਂ ਦਾ ਆਣ ਕੇ ਪਹਿਲਾਂ ਬੂਹਾ ਖੜਕਾਉਣਗੇ ਇਹ। ਇਹ ਕੋਈ ਵਹਿਮ ਪਾਉਣ ਵਾਲੀ ਗੱਲ ਨਹੀਂ ਹੈਗੀ ਕਿ ਇਹ ਗੱਲ 'ਤੇ ਗੌਰ ਕਰਿਓ, ਰਾਤ ਬਰਾਤੇ ਕਿਸੇ ਨੂੰ ਬੂਹਾ ਨਾ ਖੋਲ੍ਹਿਓ ਬਿਨਾਂ ਵੈਰੀਫਾਈ ਕੀਤੇ ਤੋਂ ਬਿਨਾਂ, ਕਿਉਂਕਿ ਪਾਸੇ ਆਸੇ ਦੇਖ ਲਿਆ ਕਰੋ ਬੰਦਾ ਕੌਣ ਖੜਾ, ਬਾਅਦ 'ਚ ਫੇਰ ਬੂਹਾ ਖੋਲ੍ਹਿਆ ਕਰੋ ਅਗਲੇ ਨੂੰ। ਪਹਿਲਾਂ ਆਣ ਕੇ ਬੂਹਾ ਖੜਕਾਉਣਗੇ, ਉਹ ਬਹਾਨਾ ਮਾਰਨਗੇ ਤੁਹਾਡੇ ਕੋਲੇ ਆਣ ਕੇ। ਬਹਾਨਾ ਕੀ ਮਾਰਨਗੇ ਵੀ ਸਾਡੀ ਗੱਡੀ ਖਰਾਬ ਹੋ ਗਈ, ਸਾਡੇ ਮੋਟਰਸਾਈਕਲ ਦਾ ਤੇਲ ਮੁੱਕ ਗਿਆ, ਸਾਡੇ ਆਹ ਹੋ ਗਿਆ, ਸਾਡਾ ਐਕਸੀਡੈਂਟ ਹੋ ਗਿਆ, ਐਂ ਹੋ ਗਿਆ, ਕਿਉਂਕਿ ਘਰੇ ਵੜਨ ਦਾ ਬਹਾਨਾ ਭਾਲਦੇ ਹੁੰਦੇ ਆ ਉਹ। ਬੰਦਾ ਹੀ ਕਰਦਾ ਉਹਨਾਂ ਨੂੰ, ਕੋਈ ਵੀ ਘਰ ਵਾਲਾ ਏ, ਉਹ ਤਰਸ ਦੇ ਆਧਾਰ 'ਤੇ ਆਣ ਕੇ ਉਹਨਾਂ ਨੂੰ ਬੂਹਾ ਖੋਲ੍ਹ ਕੇ ਅੰਦਰ ਲੈ ਆਉਂਦੇ ਆ। ਅੰਦਰ ਜਦੋਂ ਆ ਜਾਂਦੇ ਆ, ਉਹਨਾਂ ਦੇ ਡੱਬ 'ਚ ਹਥਿਆਰ ਹੁੰਦੇ ਆ, ਤੁਹਾਨੂੰ ਸਾਰਿਆਂ ਨੂੰ ਨੱਪ ਲੈਣਗੇ ਅੰਦਰ ਆਣ ਕੇ। ਪਹਿਲੀ ਗੱਲ ਤਾਂ ਕਿਸੇ ਜਾਣ ਪਛਾਣ ਤੋਂ ਬਿਨਾਂ ਕਿਸੇ ਨੂੰ ਬਾਹਰ ਖੋਲ੍ਹੋ ਹੀ ਨਾ। ਦੂਜੀ ਗੱਲ ਇਹ ਆ, ਜੇ ਤੁਸੀਂ ਬਾਹਰ ਵੀ ਖੋਲ੍ਹਣਾ ਵਾ, ਆਂਢ ਗੁਆਂਢ ਦੇ ਨੰਬਰ ਰੱਖੋ, ਕਿਉਂਕਿ ਉਹਨਾਂ ਨੂੰ ਫੋਨ ਕਰਕੇ ਸੱਦੋ। ਪਹਿਲਾਂ ਉਹਨਾਂ ਨੂੰ ਮੈਸੇਜ ਕਰੋ, ਫੋਨ ਕਰਕੇ ਉਹਨਾਂ ਨੂੰ ਸੱਦ ਕੇ ਤਿੰਨਾਂ ਚੌਂ ਬੰਦਿਆਂ ਦਾ ਵੈਰੀਫਾਈ ਕਰੋ ਉਹਨਾਂ ਨੂੰ ਚੰਗੀ ਤਰ੍ਹਾਂ, ਭਾਈ ਤੂੰ ਕਿੱਥੋਂ ਆਇਆ, ਆਧਾਰ ਕਾਰਡ ਦੇਖੋ ਉਹਨਾਂ ਦੇ, ਫਿਰ ਉਹਨਾਂ ਨੂੰ ਯਾਨੀ ਕਿ ਸਹਾਇਤਾ ਦੀ ਲੋੜ ਆ, ਕਿਉਂਕਿ ਕਈ ਵਾਰ ਸਾਰੇ ਇੱਕੋ ਜਿਹੇ ਵੀ ਨਹੀਂ ਹੁੰਦੇ ਕਿ ਪੰਜੇ ਉਂਗਲੀਆਂ, ਵਿੱਚ ਠੱਗ ਵੀ ਹੁੰਦੇ ਆ, ਵਿੱਚ ਸਾਧ ਵੀ ਹੁੰਦੇ ਆ। ਅਤੇ ਜ਼ਿਆਦਾਤਰ ਤਾਂ ਹੁਣ ਜ਼ਮਾਨਾ ਜਿਹੜੇ ਹਿਸਾਬ ਨਾਲ ਚੱਲ ਰਿਹਾ ਠੱਗੀ ਦਾ ਹੀ ਆ, ਅਤੇ ਜਿੰਨਾ ਹੋ ਸਕਦਾ ਇਹਨਾਂ ਨੂੰ ਇਹਨੂੰ ਵੀ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਜਿੰਨਾ ਵੀਰਾਂ ਦੇ ਘਰ ਸੜਕ 'ਤੇ ਲੱਗਦੇ, ਕਿਉਂਕਿ ਉਹ ਆਪਦੇ ਆਂਢ ਗੁਆਂਢ ਦੇ ਨੰਬਰ ਆ ਜਿਹੜੇ ਉਹ ਸੇਵ ਕਰਕੇ ਰੱਖੋ ਫੋਨਾਂ ਦੇ ਵਿੱਚ, ਕਿਸੇ ਵੇਲੇ ਵੀ ਰਾਤ ਨੂੰ ਲੋੜ ਪੈ ਜਾਂਦੀ ਹੈ, ਕਿਉਂਕਿ ਧੁੰਦਾਂ ਦੇ ਰਾਤਾਂ ਲੰਬੀਆਂ ਏ, ਧੁੰਦ ਪੈਂਦੀ ਜ਼ਿਆਦਾ, ਬਹੁਤ ਜ਼ਿਆਦਾ, ਪਤਾ ਲੱਗਦਾ ਨਹੀਂਗਾ, ਤੇ ਫੋਨ ਦੇ ਵਿੱਚ ਬੈਲੈਂਸ ਵੀ ਥੋੜ੍ਹਾ ਬਹੁਤ ਰੱਖਿਆ ਕਰੋ ਜਾਂ ਜੋ ਕਿਸੇ ਨੂੰ ਫੋਨ ਲੱਗ ਸਕੇ। ਤੇ ਇਹ ਥੋੜ੍ਹੀ ਜਾਣਕਾਰੀ ਸੀਗੀ, ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ, ਤੇ ਤੁਸੀਂ ਗਰੁੱਪਾਂ ਦੇ ਵਿੱਚ ਪਾ ਦਿਓ ਵੀਰ ਬਣ ਕੇ ਵੱਧ, ਤੇ ਵੀਰ ਬਣ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਗਰੁੱਪਾਂ ਦੇ ਵਿੱਚ, ਕਿਉਂਕਿ ਸਾਰਿਆਂ ਦੇ ਕੰਮ ਆ ਸਕੇ। ਤੇ ਬਾਕੀ ਇੱਕ ਗੱਲ ਹੋਰ ਹੈ ਸੱਚ, ਗੁਰਦੁਆਰੇ ਵਾਲੇ ਪਾਠੀ ਦਾ ਨੰਬਰ ਉਹ ਫੋਨ ਦੇ ਵਿੱਚ ਜ਼ਰੂਰ ਰੱਖਿਓ, ਕਿਉਂਕਿ ਕੋਈ ਵੀ ਇਹੋ ਜਿਹੀ ਵਾਰਦਾਤ ਹੁੰਦੀ ਹੈ ਪਿੰਡ ਦੇ ਵਿੱਚ, ਨਾਲ ਦੀ ਨਾਲ ਅਨਾਉਂਸਮੈਂਟ ਕਰਕੇ ਪਿੰਡ ਦੇ ਵਿੱਚ ਇਕੱਠੇ ਹੋ ਕੇ ਤਾਂ ਜੋ ਉਹਨਾਂ ਨੂੰ ਕਾਬੂ ਕਰਿਆ ਜਾ ਸਕੇ। ਤੇ ਇੱਕ ਪਾਠੀ ਦਾ ਨੰਬਰ ਤੇ ਦੂਜਾ ਪੁਲਿਸ ਵਾਲਾ ਥਾਣੇ ਦਾ ਨੰਬਰ, ਜਿਹੜਾ ਜੋ ਵੀ ਤੁਹਾਨੂੰ ਨੇੜੇ ਪੈਂਦਾ ਵਾ, ਠੀਕ ਆ। ਪੁਲਿਸ ਦਾ ਨੰਬਰ ਤੇ ਪਾਠੀ ਦਾ ਨੰਬਰ, ਇਹ ਦੋ ਨੰਬਰ ਤੁਸੀਂ ਫੋਨ ਦੇ ਵਿੱਚ ਜ਼ਰੂਰ ਰੱਖੋ, ਬੈਲੈਂਸ ਰੱਖੋ ਫੋਨ ਦੇ ਵਿੱਚ ਰਾਤ ਨੂੰ, ਖਾਸ ਕਰਕੇ ਠੰਡ ਦੇ ਦਿਨਾਂ ਦੇ ਵਿੱਚ। ਤੇ ਇਹ ਵੀਰ ਬਣ ਕੇ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀਗੀਆਂ, ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਵੀਡੀਓ ਨੂੰ। ਧੰਨਵਾਦ ਤੁਹਾਡਾ।